ਆਹ ਦੇਖੋ ਗਾਡਰ, ਇਹ ਉੱਪਰੋਂ ਲੈ ਕੇ ਥੱਲੋਂ ਤੱਕ ਇਹਨਾਂ ਨੇ ਸਾਰੇ ਟੋਟੇ ਪਾ ਪਾ ਕੇ ਚੈਨਲਾਂ ਦੇ ਭਰਤਾ ਸੀ। ਇੱਕ ਆਹ ਵੀ, ਇਹ ਅੱਗੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਜਿੱਥੇ ਆਪਾਂ ਉਹ ਚੈਨਲ ਆ ਜਿਹੜੇ ਵਿੱਚੋਂ ਇਹ ਗਾਡਰਾਂ ਚੋਂ ਕੱਢੇ ਆ। ਤੇ ਆਹ ਦੇਖੋ, ਇਹ ਰਾਤ ਦੀ ਵੀਡੀਓ ਆ ਜਦੋਂ ਅਸੀਂ ਦੇਖਿਆ ਕਿ ਇਹ ਕੰਮ ਜਿਹੜਾ ਗਲਤ ਕਰਕੇ ਗਏ ਆ। ਇਹ ਪੂਰੇ ਚੈਨਲ ਭਰੇ ਵੇ ਸੀਗੇ ਇਹਨਾਂ ਨੇ ਵਿੱਚ ਗਾਡਰਾਂ ਦੇ ਪਿਛਲੀ ਸਾਈਡ ਸਿੱਟ ਗਏ, ਕਿਉਂਕਿ ਲੈਂਥਾਂ ਇਹਨਾਂ ਨੇ ਸਾਡੇ ਤੋਂ ਤਿੰਨ ਵੱਧ ਮੰਗਾਈਆਂ ਪਹਿਲਾਂ 20-20 ਫੁੱਟ ਦੀਆਂ। ਤੇ ਇਹਨਾਂ ਕੋਲੇ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਇਹ ਤਾਂ ਸਾਡੇ ਤੋਂ ਕੰਮ ਗਲਤ ਹੋ ਗਿਆ, ਵੀ ਲੈਂਥ ਦੀ ਤਾਂ ਲੋੜ ਨਹੀਂ ਸੀ ਹੈਗੀ ਇਹਨਾਂ ਨੂੰ, ਮਿਸਤਰੀਆਂ ਨੂੰ। ਇਹ ਦੇਖੋ, ਐਡਾ ਮਾੜਾ ਮਿਸਤਰੀ, ਇਹਨੂੰ ਇਹ ਨਹੀਂ ਪਤਾ ਲੱਗਦਾ ਸੀ। ਘੱਟੋ ਘੱਟ ਪੰਜ ਪੰਜ ਛੇ ਛੇ ਵਾਰੀ ਇਹਨੇ ਸਾਡੇ ਤੋਂ ਸਮਾਨ ਮੰਗਵਾਇਆ ਤੇ ਜਦੋਂ ਪਤਾ ਲੱਗ ਗਿਆ ਵੀ ਲੋਹਾ ਤਾਂ ਅਸੀਂ ਵੱਧ ਮੰਗਾ ਬੈਠੇ, ਫਿਰ ਚੱਕ ਕੇ ਸਾਰਾ ਪਿੱਛੇ ਸੁੱਟਤਾ। ਤੇ ਆਹ ਉਦੋਂ ਦੀ ਵੀਡੀਓ ਆ ਜਦੋਂ ਅਸੀਂ ਇਹ ਬਾਹਰ ਕੱਢੀਆਂ, ਕੁੰਡੀ ਬਣਾ ਬਣਾ ਕੇ ਬਾਹਰ ਕੱਢੇ। ਅੱਗੇ ਤੁਹਾਨੂੰ ਦਿਖਾਉਂਦੇ ਆ ਇਹ ਕਿੱਡੀਆਂ ਕਿੱਡੀਆਂ ਲੈਂਥਾਂ, ਹਿਸਾਬ ਲਾ ਲਓ ਵੀ ਟਾਟਾ ਦਾ ਸਾਰਾ ਲੋਹਾ ਮੰਗਵਾਇਆ ਇਹਨੇ। ਕਹਿੰਦੇ ਟਾਟਾ ਦਾ ਆਪਾਂ ਵਰਤਣਾ, ਟਾਟਾ ਦਾ ਲੋਹਾ ਮੰਗਵਾਇਆ ਤੇ ਉਹਦੀ ਬੇਕਦਰੀ ਇੰਨੀ ਕੁ ਕੀਤੀ, ਨੁਕਸਾਨ ਕਰਕੇ ਗਿਆ ਬਹੁਤ ਜ਼ਿਆਦਾ। ਤੇ ਹੁਣ ਜਦੋਂ ਦੁਬਾਰਾ ਇਹਨੂੰ ਸੱਦਿਆ ਵੀ ਮਿਸਤਰੀ ਆਹ ਕੀ ਕਰਕੇ ਗਿਆ, ਨਾ ਇਹ ਬੰਦਾ ਫੋਨ ਚੱਕਦਾ। ਅਸੀਂ ਬਹੁਤ ਫੋਨ ਲਾਏ ਤੇ ਪੈਸੇ ਇਹਨੂੰ ਐਡਵਾਂਸ ਭੇਜੇ ਤੇ ਪੈਸਿਆਂ ਦਾ ਵੀ ਤਾਂ ਸਾਰੇ ਪੈਸੇ ਜਿੰਨੇ ਦਿੱਤੇ ਆ ਉਹ ਸਾਰੇ ਉਹ ਗੂਗਲ ਪੇ ਰਾਹੀਂ ਦਿੱਤੇ ਆ, ਉਹ ਵੀ ਸਕਰੀਨਸ਼ਾਟ ਵਿੱਚ ਪਾ ਦੂੰਗਾ। ਕਿ ਕੋਈ ਇਹ ਨਹੀਂ ਵੀ ਇੱਕ ਪੈਸਾ ਵੀ ਕਿਸੇ ਦਾ ਰੱਖਿਆ ਹੋਵੇ, ਪਰ ਜ਼ਿਮੀਂਦਾਰ ਦਾ ਇੰਨਾ ਕੁ ਨੁਕਸਾਨ ਕਰਕੇ ਗਿਆ ਵੀ ਤੁਸੀਂ ਮੰਨ ਨਹੀਂ ਸਕਦੇ। ਕਦੇ ਵੀ ਇਹੋ ਜਿਹੇ ਬੰਦੇ ਤੋਂ ਬਚੋ, ਵੀ ਇਹੋ ਜਿਹਾ ਬੰਦਾ ਕਦੇ ਆਪਦੇ ਘਰੇ ਨਾ ਵਾੜ ਲਿਓ, ਮਾੜਾ ਮਿਸਤਰੀ ਕਦੇ ਘਰੇ ਨਾ ਵਾੜ ਲਿਓ ਜੀ।
ਆ ਉੱਥੋਂ ਪਾ ਕੇ ਨਾ ਪੇਚਕਸ ਉਰੇ ਨੂੰ ਕਰਕੇ ਫੇਰ ਪਾਈਂ ਕੁੰਡੀ ਥੱਲੇ। ਨਹੀਂ ਗੁਰੂਆ, ਜਦੋਂ ਕਿਹਾ ਗਾਡਰ ਨਾਲ ਵੈਲਡਿੰਗ ਕਰਦੇ, ਨਹੀਂ ਗੁਰੂਆ, ਉਹ ਐਂ ਹੋ ਜਾਂਦੀ।
ਉਹ ਇੱਕ ਤਾਂ ਮੈਨੂੰ ਲੱਗਦਾ ਹੋਰ ਵੀ ਥੱਲੇ ਆ।
ਦੋ ਆ।
ਹਾਂ, ਦੋ ਫਸੇ ਪਏ ਆ।
ਪੰਜ ਹੀ ਹੋਣੇ ਆ।
ਆਹ ਕੁਛ ਕੁ ਟੋਟੇ ਜਿਹੜੇ ਪਿਛਲੇ ਪਾਸੇ ਪਏ ਸੀਗੇ, ਉਦੋਂ ਇਹਨਾਂ ਨੂੰ ਪਤਾ ਨਹੀਂ ਲੱਗਿਆ। ਇਹ ਐਡੇ ਐਡੇ ਟੋਟੇ ਸੀ ਸਾਰੇ ਦੇ ਸਾਰੇ। ਇੱਕ ਆਹ ਪਿਆ ਤੇ ਇੱਕ ਆਹ ਪਿਆ। ਇਹ ਕਿਤੇ ਰਹਿ ਗਏ, ਉਹਨਾਂ ਦੇ ਨਿਗਾਹ ਨਹੀਂ ਪਈ। ਜਦੋਂ ਅਸੀਂ ਤਾਂਹ ਚੜ੍ਹ ਕੇ ਦੇਖਿਆ ਤੇ ਪਿਛਲੇ ਪਾਸੇ
ਪਰਲੇ ਪਾਸੇ ਆਪਾਂ ਦੇਖਿਆ ਨਹੀਂ, ਹੋ ਸਕਦਾ ਹੋਰ ਵੀ ਹੋਵੇ ਕਿਸੇ ਪਾਸੇ।
ਇੱਕ ਉਹ ਪਿਆ ਤੇ ਇੱਕ ਆਹ ਪਿਆ। ਲਓ ਕਰੋ ਦਰਸ਼ਨ, ਆਹ ਮਿਸਤਰੀ ਸੀ, ਇਹਦਾ ਨਾਮ ਹੈਗਾ ਬਲਵੰਤ ਸਿੰਘ। ਇਹ ਗੰਦ ਮਾਰ ਕੇ ਗਿਆ ਆਪਣੇ, ਦੇਖੋ ਇਹਨੂੰ।